ਜਿਹੜੀ ਚੀਜ਼ ਸਾਡੇ ਕੰਨ ਰਸ ਹੋਣੀ ਚਾਹੀਦੀ ਸੀ, ਉਹ ਮਨ 'ਚ ਵਸ ਗਈ, ਜਿਹੜੀ ਮਨ ਰਸ ਹੋਣੀ ਚਾਹੀਦੀ ਸੀ, ਉਹ ਕੰਨਾਂ 'ਚ ਵਸਾ ਲਈ। ਕੀਰਤਨ ਹੁੰਦਾ ਐ, ਮਗਨ ਹੋ ਜਾਂਦੇ ਆ, ਵਾਹ ਕਿੰਨਾ ਸੋਹਣਾ ਸ਼ਬਦ, ਆਹਾ ਕਿਆ ਰਾਗ ਹੈ, ਕਿੰਨੀ ਸੋਹਣੀ ਧੁਨ ਹੈ। ਅੱਛਾ, ਸ਼ਬਦ ਖਤਮ ਹੋ ਗਿਆ, ਪੁੱਛੋ ਮਾੜਾ ਜਿਹਾ ਕਿਹੜਾ ਸ਼ਬਦ ਸੀ, ਭੁੱਲ ਗਿਆ। ਲਓ ਇਹਦੇ ਸਾਹਮਣੇ ਗਾਣਾ ਲਾਓ, ਕਿੰਨੇ ਕੁ ਮਿੰਟ ਦਾ ਹੁੰਦਾ ਜੀ ਗਾਣਾ? 2-3 ਮਿੰਟ ਦਾ। ਹਲਾ ਗਾਣਾ ਖਤਮ ਹੋਣ ਤੋਂ ਪਹਿਲਾਂ ਉਹਦੇ ਇੱਕ ਦੋ ਟੱਪੇ ਯਾਦ ਕਰ ਲਏਗਾ। ਫਿਰ ਕਹਿੰਦਾ ਮੈਂ ਦੁਖੀ ਪਤਾ ਨਹੀਂ ਕਿਉਂ ਆ, ਮੇਰੇ ਅੰਦਰ ਚਿੰਤਾ ਪਤਾ ਨਹੀਂ ਕਿਉਂ ਆ, ਉਹ ਤਾਂ ਹੋਣੀ ਹੈ। ਮੈਮਰੀ ਪਤਾ ਨਹੀਂ ਕੀ ਸੇਵ ਕਰ ਰਿਹਾ ਅੰਦਰ ਤੂੰ, ਇਕੱਠਾ ਹੀ ਪਤਾ ਨਹੀਂ ਕੀ ਕਰੀ ਜਾਂਦਾ ਹੈ। ਜੋ ਇਕੱਠਾ ਕਰ ਰਿਹਾ ਉਹ ਤੇਰੀ ਜ਼ਿੰਦਗੀ 'ਚ ਕਿਤੇ ਕੰਮ ਆਇਆ? ਤੇ ਜਿਹੜੀ ਚੀਜ਼ ਇਕੱਠੀ ਕਰਨੀ ਚਾਹੀਦੀ ਸੀ ਸਤਿਗੁਰੂ ਦੀ ਬਾਣੀ ਕੋ ਸੁਣ ਕੇ, ਉਹ ਉਧਰ ਬੰਦੇ ਨੇ ਮੂੰਹ ਹੀ ਨਹੀਂ ਕੀਤਾ, ਉਹ ਕੰਨ ਰਸ ਹੀ ਬਣ ਗਿਆ। ਸ਼ਰਵਣੀ ਸੁਣਨਾ ਗੁਰ ਨਾਉ, ਗੁਰੂ ਦੇ।